ਜੋ ਬੋਲੇ ਸੋ ਨਿਰਭੈ। ਭਗਵਾਨ
ਵਾਲਮੀਕਿ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀਕ ਮਹਾਰਾਜ ਦਾ ਵਾਲਮੀਕ ਤੀਰਥ ਤੇ ਔਰ ਪਾਵਨ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਕੁਛ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ, ਕੁਛ ਜਿਨ੍ਹਾਂ ਨੂੰ ਨਾਰਾਜ਼ ਹੋਇਆ, ਉਹਨਾਂ ਨੇ ਕੁਛ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਹਾਂਪੁਰਖਾਂ ਦੇ ਬਰਖਲਾਫ ਬੋਲੇ ਸੀ। ਤੋ ਉਸ ਦੀ ਅਸੀਂ ਜਿਹੜੀ 3 ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ, ਰੱਖੀ ਸੀ ਵੀ ਅਸੀਂ 3 ਤਰੀਕ ਨੂੰ ਧਰਨਾ ਲਾਵਾਂਗੇ, ਨਹੀਂ ਤੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰੂ ਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾਜ ਤੀਰਥ ਤੇ ਪੁੰਨਿਆ ਦਾ ਮੇਲਾ ਆ ਰਿਹਾ, ਉਹਨੂੰ ਕੁਛ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਹੈ ਇਸ ਕਰਕੇ ਵਾਪਸ ਲੈ ਰਹੇ ਹਾਂ ਵੀ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਤੇ, ਹਰਿਮੰਦਰ ਸਾਹਿਬ ਦੇ ਵਿੱਚ ਆਉਣ ਤੇ, ਮੱਥਾ ਟੇਕਣ ਤੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਾਹਿਬਾਨਾਂ ਦਾ ਵੀ ਮਾਣ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਹਾਂ। ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆਂ ਵਾਲੇ ਦਿਨ, ਪੁੰਨਿਆਂ ਵਾਲੇ ਮੇਲੇ ਤੇ ਦਰਸ਼ਨ ਕਰੋ। ਸ੍ਰੀ ਹਰਿਮੰਦਰ ਸਾਹਿਬ ਮਹਾਰਾਜ, ਉੱਥੇ ਵੀ ਦਰਸ਼ਨ ਕਰੋ। ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਗੀ। ਜੋ ਬੋਲੇ ਸੋ ਨਿਰਭੈ। ਭਗਵਾਨ
ਵਾਲਮੀਕਿ ਮਹਾਰਾਜ ਕੀ ਜੈ।
ਗੁੱਡ ਆਫਟਰਨੂਨ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 3 ਤੇ 4 ਤਰੀਕ ਨੂੰ ਜਿਹੜਾ ਵਾਲਮੀਕੀ ਸਮਾਜ 'ਚ ਇੱਕ ਰੋਸ ਸੀਗਾ, ਜਿਹਦੇ ਵਜੋਂ ਦੋਵੇਂ ਧਿਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸੀਗਾ ਭੰਡਾਰੀ ਪੁਲ ਦੇ ਵਿਖੇ। ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦਿਆਂ, ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਸਮਾਜ ਨੇ ਇੱਕ ਬਹੁਤ ਹੀ ਇਤਿਹਾਸਿਕ ਫੈਸਲਾ ਲੈਂਦੇ ਹੋਏ ਦੋਵੇਂ ਧਿਰਾਂ ਨੇ 3 ਤੇ 4 ਤਰੀਕ ਨੂੰ ਜਿਹੜੀ ਆਪਣੀ ਕਾਲ ਸੀਗੀ, ਉਹ ਵਾਪਸ ਲਈ ਹੈ, ਤਾਂ ਜੋ ਜਿਹੜਾ ਆਪਸੀ ਭਾਈਚਾਰਾ, ਜਿਹੜੀ ਆਪਣੀ ਸਾਡੀ ਬ੍ਰਦਰਹੁੱਡ ਹੈ, ਕਮਿਊਨਲ ਹਾਰਮਨੀ, ਉਹ ਬਰਕਰਾਰ ਰਵੇ, ਪੀਸ ਬਰਕਰਾਰ ਰਵੇ ਤੇ ਖਾਸ ਕਰਕੇ ਜਿਹੜੇ ਆਉਣ ਵਾਲੇ ਸਾਡੇ ਗੁਰਪੁਰਬ ਦਾ ਦਿਹਾੜਾ ਅਤੇ ਵਿਜੇ ਦਿਵਸ ਦਾ ਦਿਹਾੜਾ ਹੈ, ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਤੀਰਥ ਤੇ ਜਿਹੜਾ ਮਨਾਇਆ ਜਾਣਾ, ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਤੇ ਇਹ ਜਿਹੜਾ ਪਰਵ ਹੈ, ਇਹਨੂੰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਇਆਂ ਦੋਵੇਂ ਧਿਰਾਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ, ਮਿੱਥਿਆ ਸੀਗਾ, ਉਹ ਪੋਸਟਪੋਨ ਹੈ। ਧੰਨਵਾਦ।
ਸੋ ਨਿਰਭੈ।
भगवान वाल्मीकि महाराज की जय।
वाल्मीकि धर्म का वाल्मीकि धर्म का
प्रकाश हो। प्रकाश हो।
ਸਾਥੀਓ, ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ